ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡਾ ਧੋਖਾ ਹੋ ਰਿਹਾ ਕਿ ਉਹ ਪੰਜਾਬ ਦੇ ਨਾਂ ਤੇ ਜੋ ਪੰਜਾਬ ਨੂੰ ਬਚਾਉਣ ਵਾਸਤੇ ਸਭ ਕੁਝ ਕਰਕੇ, ਪਰ ਮੇਰੇ ਖਿਆਲ ਉਹ ਸਭ ਕੁਝ ਦਿੱਲੀ ਦਾ ਇੱਕ ਜਿੱਦਾਂ ਬਾਣੀਆ ਸੀ, ਉਹ ਲੋਕਾਂ ਨਾਲ ਫਰੇਬ ਕਰਕੇ ਪੰਜਾਬ ਨੂੰ ਲੁੱਟ ਕੇ, ਕੁੱਟ ਕੇ, ਉਹ ਜੋ ਹਾਲਾਤ ਪੰਜਾਬ ਦੇ ਪਹਿਲਾਂ ਸੀ, ਉਹ ਤੋਂ ਵੀ ਬਹੁਤ ਥੱਲੇ ਲੈ ਗਿਆ। ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਪੰਜਾਬ ਦੇ ਲੋਕ, ਅਸੀਂ ਬੜਾ ਲੰਮਾ ਸਮਾਂ ਦਿੱਲੀ ਤੋਂ ਚੱਲਣ ਵਾਲੀਆਂ ਨੈਸ਼ਨਲ ਪਾਰਟੀਆਂ ਦੇ ਨਾਲ ਸਾਥੀ ਬਣ ਕੇ ਸਾਡੀਆਂ ਕੋਈ ਖੇਤਰੀ ਧਿਰਾਂ ਨੇ ਵੀ ਰਾਜ ਕੀਤਾ, ਪਰ ਉਹ ਮੇਰੇ ਖਿਆਲ ਹੁਕਮ ਦਿੱਲੀ ਦਾ ਚੱਲਦਾ ਰਿਹਾ। ਤੇ ਹੁਣ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਾਰਸਾਂ ਨੂੰ ਸਾਡੀ ਇਹੋ ਅਪੀਲ ਆ ਕਿ ਤੁਸੀਂ ਤਕੜੇ ਹੋ, ਨੌਜਵਾਨਾਂ ਨੂੰ ਅਪੀਲ ਆ ਕਿ ਤੁਸੀਂ ਅੱਗੇ ਆਓ, ਆਪਾਂ ਅੱਗੇ ਆ ਕੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿੰਨਾ ਵੀ ਆਪਾਂ ਕੋਈ ਨੌਜਵਾਨ ਆ, ਬੀਬੀਆਂ ਵਾ, ਬਜ਼ੁਰਗ ਆ, ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਦੇਸ਼ਾਂ 'ਚ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਜਿਹੜੇ ਵਾਸੀ ਆ, NRI ਵੀਰ ਵੀ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਆਪਾਂ ਸਾਰੇ ਜਣੇ ਰਲ ਕੇ ਇਸ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਇਹ ਸਾਡੀ ਧਰਤੀ ਆ, ਸਾਡੇ ਪੁਰਖਿਆਂ ਦੀ ਧਰਤੀ ਆ, ਇਹਦੇ ਵਾਸਤੇ ਅਸੀਂ ਬਹੁਤ ਵੱਡੀਆਂ ਸ਼ਹਾਦਤਾਂ, ਬੜੀਆਂ ਮੁੱਲ ਤਾਰਿਆ ਹੋਇਆ। ਇਸ ਕਰਕੇ ਇਹਨੂੰ ਅਸੀਂ ਬਚਾਉਣ ਵਾਸਤੇ ਹੁਣ ਵੀ ਜੋ ਕੁਝ ਸਾਨੂੰ ਕਰਨਾ ਪਊਗਾ ਕਰਾਂਗੇ।
ਜਿਹੜੀ 2027 ਦੀਆਂ ਚੋਣਾਂ, ਉਸ ਸੰਬੰਧੀ ਤੇ ਤੁਹਾਡੀ ਕਿੱਦਾਂ ਦੀ ਤਿਆਰੀਆਂ ਤੇ ਕੀ ਕੀ ਪੰਜਾਬ ਲਈ ਕੀ ਕੀ ਸੋਚਿਆ ਹੈ?
ਨਹੀਂ, ਪੰਜਾਬ ਦੀ ਜੋ ਪੰਜਾਬ ਦੀਆਂ ਸਮੱਸਿਆ, ਉਹ ਤੋਂ ਕੋਈ ਪੰਜਾਬੀ ਜਿਹੜਾ ਉਹਨੂੰ ਉਹ ਅਣਜਾਣ ਨਹੀਂ ਗਾ। ਉਹਨੂੰ ਪਤਾ ਹੈ ਕਿ ਪੰਜਾਬ ਦੇ ਮਸਲੇ ਕੀ ਆ। ਪੰਜਾਬ ਦਾ ਪਾਣੀ ਧੱਕੇ ਨਾਲ ਲੁੱਟ ਕੇ ਉਹਦੀ ਕੋਈ ਰਾਇਲਟੀ ਨਹੀਂ ਦਿੱਤੀ ਜਾ ਰਹੀ। ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ, ਨੌਜਵਾਨੀ ਨਸ਼ਿਆਂ 'ਚ ਗਰਕ ਹੋ ਰਹੀ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਤੇ ਮੇਰੇ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਵਾਸਤੇ ਜਿਹੜਾ ਕਿ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਖੇਤੀ, ਹੈਲਥ ਸਿਸਟਮ ਸਾਡਾ ਫਲੋਪ ਹੋ ਚੁੱਕਾ ਵਾ, ਸਾਡਾ ਜੋ ਵੀ ਸਾਰੇ ਸਿਸਟਮ ਸਾਡਾ ਇੱਥੇ ਪੁਲਿਸ ਰਾਜ ਹੋ ਗਿਆ ਇੱਕ ਕਿਸਮ ਦਾ ਕਿ ਜੋ ਜਿਹਨੂੰ ਮਰਜ਼ੀ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਜੇਲ੍ਹਾਂ ਸੁੱਟ ਦਿਓ ਤੇ ਉਹ ਕੋਈ ਉਹਦੀ ਸੁਣਵਾਈ ਨਹੀਂ। ਇਹ ਸਾਰੀਆਂ ਚੀਜ਼ਾਂ ਨੂੰ ਬਦਲਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਵੀ ਲੋੜ ਆ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਵਾਰਸਾਂ ਨੂੰ ਆਵਾਜ਼ ਮਾਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ।
ਇਸ ਤੋਂ ਪਹਿਲਾਂ 2 ਦਿਨ ਪਹਿਲਾਂ ਪਰਿਕਰਮਾ ਦੇ ਹਰਿਮੰਦਰ ਸਾਹਿਬ ਦੇ ਚੁੱਕਿਆ ਗਿਆ ਆ, ਉਸ ਬਾਰੇ ਤੁਸੀਂ ਕੀ ਕਹਿਣਾ?
ਨਹੀਂ, ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ, ਪਰ ਮੇਰਾ ਖਿਆਲ ਹੈ ਕਿ ਜੋ ਵੀ ਕੋਈ ਇਹੋ ਇੱਦਾਂ ਦੀ ਪੁਲਿਸ ਨੂੰ ਵੀ ਉਹ ਧਾਰਮਿਕ ਜਗ੍ਹਾ ਦੀ ਮਰਿਆਦਾ ਦਾ ਖਿਆਲ ਰੱਖ ਕੇ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਇਹ ਨਹੀਂ ਕਿ ਉੱਥੇ ਕੋਈ ਕਿਸੇ ਨਾਲ ਕੋਈ ਧੱਕਾ, ਕਿਉਂ ਗੁਰੂ ਦਾ ਘਰ, ਉੱਥੇ ਹਰੇਕ ਬੰਦੇ ਨੂੰ ਆਉਣ ਦੀ ਇਜਾਜ਼ਤ ਹੈ, ਹਰੇਕ ਬੰਦਾ ਉੱਥੇ ਆ ਕੇ ਆਪਣੇ ਆਪ ਨੂੰ ਮਹਿਫੂਜ਼ ਸਮਝਦਾ। ਉੱਥੇ ਕੋਈ ਵੀ ਇੱਦਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਉੱਥੇ ਮਰਿਆਦਾ ਦੀ ਕੋਈ ਉਲੰਘਣਾ ਹੁੰਦੀ ਹੋਵੇ। ਇਸ ਕਰਕੇ ਸਾਨੂੰ ਗੁਰੂ ਦੀ ਮਰਿਆਦਾ ਜਿਹੜੀ ਸਾਡੇ ਲਈ ਬਹੁਤ
ਆਉਣ ਵਾਲੀਆਂ ਚੋਣਾਂ ਜਿਹੜੀਆਂ ਇਲੈਕਸ਼ਨ ਹੈ 2027 ਆ, ਤੁਸੀਂ ਇਕੱਲੇ ਤੌਰ ਤੇ ਲੜੋਗੇ ਕਿ ਜਾਂ ਗੱਠਜੋੜ ਕਰਕੇ ਲੜੋਗੇ?
ਨਹੀਂ, ਅਸੀਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹਨਾਂ ਨਾਲ ਸਾਡਾ ਕੋਈ ਗੱਠਜੋੜ ਨਹੀਂ ਹੋਊਗਾ। ਇਸ ਕਰਕੇ ਅਸੀਂ ਅਜੇ ਫਿਲਹਾਲ ਸਾਡੀ ਕੋਸ਼ਿਸ਼ ਹੈ ਅਸੀਂ ਇਕੱਲੇ ਲੜੀਏ। ਜੇ ਫਿਰ ਵੀ ਨੇੜੇ ਜਾ ਕੇ ਕੋਈ ਸਾਨੂੰ ਕੋਈ ਲੋੜ ਮਹਿਸੂਸ ਹੋਈ ਜਾਂ ਕੋਈ ਸਾਡੀਆਂ ਆਪਣੀਆਂ ਪੰਥਕ ਧਿਰਾਂ ਜਿਹੜੀਆਂ ਪੰਜਾਬ ਨਾਲ ਚੱਲਣ ਵਾਲੀਆਂ ਜਾਂ ਪੰਜਾਬ ਦੇ ਹਿੱਤ 'ਚ ਕੰਮ ਕਰਨ ਵਾਲੀਆਂ, ਉਹਨਾਂ ਨੂੰ ਕੋਈ ਵਿਚਾਰ ਕੀਤਾ ਜਾਵੇ।
ਧੰਨਵਾਦ।